ਚੰਡੀਗੜ੍ਹ ਰੋਡ ਤੇ ਪੈਂਦੇ ਜਮਾਲਪੁਰ ਅਵਾਣਾ ਦੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਨੂੰ ਦੁਕਾਨ ਲਿਖ ਕੇ ਢਾਉਣ ਦਾ ਮਾਮਲਾ ਹੋਰ ਗਰਮਾ ਗਿਆ। ਇਸ ਦੇ ਰੋਸ ਵਜੋਂ ਜਿੱਥੇ ਬਹੁਜਨ ਸਮਾਜ ਪਾਰਟੀ ਪਹਿਲਾਂ ਹੀ ਸਖਤ ਰੁਖ ਅਪਣਾਈ ਬੈਠੀ ਹੈ, ਉੱਥੇ ਹੀ ਧਾਰਮਿਕ ਭਾਵਨਾ ਭੜਕਾਉਣ ਵਾਲੇ ਗਲਾਡਾ ਅਧਿਕਾਰੀ ਉੱਤੇ ਪਰਚਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਐਸਸੀ ਕਮਿਸ਼ਨ ਚੇਅਰਮੈਨ ਜਸਵੀਰ ਸਿੰਘ ਗੜੀ ਨੂੰ ਮਿਲ ਚੁੱਕੇ ਨੇ। ਬੀਤੇ ਕੱਲ੍ਹ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲ ਚੁੱਕੀ ਹੈ ਅਤੇ ਅੱਜ ਸੰਤ ਸਮਾਜ ਤੇ ਧਾਰਮਿਕ ਜਥੇਬੰਦੀਆਂ ਡਿਪਟੀ ਕਮਿਸ਼ਨਰ ਲੁਧਿਆਣੇ ਨੂੰ ਮਿਲੀਆਂ ਨੇ। ਉਹਨਾਂ ਮੰਗ ਕੀਤੀ ਹੈ ਕਿ 1964 ਤੋਂ ਪੰਚਾਇਤ ਵੱਲੋਂ ਅਲਾਟ ਕੀਤੀ ਜ਼ਮੀਨ ਦੀ ਅਲਾਟਮੈਂਟ ਗਲਾਡਾ ਗੁਰਦੁਆਰਾ ਸਾਹਿਬ ਦੇ ਨਾਮ ਉੱਤੇ ਕਰਕੇ ਸੰਗਤਾਂ ਦੀਆਂ ਭਾਵਨਾ ਦੀ ਕਦਰ ਕਰੇ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਪਿਛਲੇ 2019 ਦੇ ਵਿੱਚ ਵੀ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਪਿੰਡ ਜਮਾਲਪੁਰ ਚੰਡੀਗੜ੍ਹ ਰੋਡ ਤੇ ਉਸ ਦਾ ਗਲਾਡਾ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਸੀਗਾ 2019 ਦੇ ਵਿੱਚ, ਜਿਹੜਾ ਕਿ 1969 ਤੋਂ ਉਹ ਗੁਰੂ ਘਰ ਸਮਾਜ ਉਹਦੀ ਸੇਵਾ ਕਰਦਾ। ਉੱਥੇ ਸਮਾਜ ਆਪਣੀ 1900, ਸੌਰੀ, 1964 ਤੋਂ ਉੱਥੇ ਉਹ ਗੁਰੂ ਘਰ ਸਮਾਜ ਸੰਗਤ ਉੱਥੇ ਬੜੀ ਸੰਗਤਾਂ ਦੀ ਆਸਥਾ ਆ। ਔਰ ਗਲਾਡਾ ਵੱਲੋਂ 2019 ਦੇ ਵਿੱਚ ਵੀ ਇੱਕ ਨੋਟਿਸ ਕੱਢਿਆ ਗਿਆ ਸੀ ਉਹ ਖਾਲੀ ਕਰਾਉਣ ਸੰਬੰਧੀ, ਤੇ ਹੁਣ ਤਾਂ ਉਹਨਾਂ ਨੇ ਕਹਿਰ ਹੀ ਕਰਤਾ। ਗਲਾਡਾ ਵਾਲਿਆਂ ਨੇ ਇੱਕ ਨੋਟਿਸ ਕੱਢਿਆ ਔਰ ਨੋਟਿਸ ਦੇ ਵਿੱਚ ਜਿਹੜਾ ਲਿਖਿਆ ਕਿ ਤੁਸੀਂ ਗੁਰੂ ਘਰ ਦੇ ਨਾਮ ਦੇ ਉੱਤੇ ਦੁਕਾਨਦਾਰੀ ਇਹ ਜਿਹੜੀ ਤੁਸੀਂ ਦੁਕਾਨਾਂ ਕਰਕੇ ਕਬਜ਼ੇ ਕਰਦੇ ਆ। ਇਹ ਜੋ ਦੁਕਾਨਦਾਰੀ ਮਤਲਬ ਗੁਰੂ ਘਰ ਨੂੰ ਇਹ ਕਿਹਾ, ਇੱਕ ਬਹੁਤ ਇਤਰਾਜ਼ਯੋਗ ਸ਼ਬਦ ਆ। ਸੰਗਤਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਔਰ ਸਮਾਜ ਨੂੰ ਇੱਕ ਧਾਰਮਿਕ ਆਸਥਾ ਨੂੰ ਬਹੁਤ ਠੇਸ ਪਹੁੰਚੀ ਆ, ਜਿਸ ਦਾ ਖਮਿਆਜਾ ਇਹਨਾਂ ਨੂੰ, ਗਲਾਡਾ ਵਾਲਿਆਂ ਨੂੰ ਭੁਗਤਣਾ ਪਵੇਗਾ। ਅੱਜ ਡੀਸੀ ਸਾਹਿਬ ਦੇ ਕੋਲ ਗਏ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨੇ ਅੱਜ ਮੀਟਿੰਗ ਦੇ ਵਿੱਚ ਸ਼ਾਮ ਦਾ 4:30 ਵਜੇ ਦਾ ਉਹਨਾਂ ਦੇ ਸ਼ਾਇਦ ਚੀਫ ਨਾਲ, ਹਾਂਜੀ, ਗਲਾਡਾ ਚੀਫ ਦੇ ਨਾਲ ਉਹਨਾਂ ਨੇ ਕਹਿੰਦੇ ਅਸੀਂ ਸਮਾਂ ਤੁਹਾਨੂੰ ਲੈ ਕੇ ਦਿੰਦੇ, ਉਹਨਾਂ ਨਾਲ ਮੀਟਿੰਗ ਕਰੋ। ਅੱਜ ਜਿਹੜਾ ਤੁਹਾਡੇ ਗੁਰੂ ਘਰ ਦਾ ਉਹ ਮਸਲਾ ਉਹ ਅੱਜ ਹੀ ਖਤਮ ਕਰ ਦੇਵਾਂਗੇ ਔਰ ਕਦੇ ਵੀ ਗਾਹਾਂ ਨੋਟਿਸ ਨਹੀਂ ਆਊਗਾ, ਉਹ ਸਮਾਜ ਦੇ ਹਵਾਲੇ ਰਹੂੰਗਾ। ਔਰ ਜੇ ਅਸੀਂ ਸਮਾਜ ਦੇ ਜਿਹੜੇ ਆ, ਅਸੀਂ ਚਾਹੁੰਦੇ ਹਾਂ ਵੀ ਜੇ ਗੁਰੂ ਘਰ ਦੀ ਜ਼ਮੀਨ ਰੋਡ ਦੇ ਵਿੱਚ ਆਉਂਦੀ ਆ, ਹੋਰ ਵੀ ਉੱਥੇ ਆਲੇ ਦੁਆਲੇ ਗੁਰੂ ਘਰ ਆ, ਗੁਰਦੁਆਰਾ ਸਾਹਿਬ ਆ, ਉਹਨਾਂ ਨੂੰ ਨੋਟਿਸ ਨਹੀਂ ਕੱਢਿਆ। ਇਹ ਗੁਰੂ ਰਵਿਦਾਸ ਗੁਰੂ ਘਰ ਨੂੰ ਹਰ ਵਾਰੀ ਟਾਰਗੇਟ ਕਰਦੇ ਆ। ਜਾਂ ਤਾਂ ਮਤਲਬ ਸਾਰਿਆਂ ਨੂੰ ਦਾ ਉੱਥੇ ਕਰੋ, ਜੇ ਕਰਨਾ ਤਾਂ ਜਿਹੜੇ ਸਮਾਜ ਦੇ ਗੁਰੂ ਘਰ ਆ, ਜਿੰਨੀ ਸਮਾਜ ਦੀ ਉਹ ਜਗ੍ਹਾ ਗੁਰੂ ਘਰ ਦੀ ਰੋਡ ਦੇ ਵਿੱਚ ਆਉਂਦੀ ਆ, ਗਲਾਡਾ ਵਾਲੇ ਉਹਨਾਂ ਨੂੰ ਗੁਰੂ ਘਰ ਦੀ ਜ਼ਮੀਨ ਹੋਰ ਕਿਤੇ ਲੈ ਕੇ ਦੇਣ, ਤਾਂ ਜੋ ਇਹਨਾਂ ਦੀ ਧਾਰਮਿਕ ਆਸਥਾ ਜਿਹੜੀ ਆ ਉਹ ਗੁਰਬਾਣੀ ਦੇ ਨਾਲ, ਗੁਰੂ ਦੇ ਨਾਲ ਜੁੜੀ ਰਹੇ। ਅਸੀਂ ਇਹੀ ਮਤਲਬ ਅੱਜ ਆਸਥਾ ਇਹਨਾਂ ਕੋਲ ਲੈ ਕੇ ਆਏ ਆ ਕਿ ਉਹਨਾਂ ਦੇ ਉੱਤੇ ਉਹਨਾਂ ਤੋਂ ਮਾਫੀ ਮੰਗਾਈ ਜਾਵੇ ਇਸ ਸ਼ਬਦ ਦੀ। ਜੇ ਨਹੀਂ ਸ਼ਬਦ ਦੀ ਮਾਫੀ ਮੰਗਦੇ ਤਾਂ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਊਗਾ। ਜੈ ਗੁਰੂ।
ਸੰਤ ਸਮਾਜ ਦਾ ਕੀ ਰੋਲ ਹੈ?
ਸੰਤ ਸਮਾਜ, ਮੈਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਪ੍ਰੈਜ਼ੀਡੈਂਟ ਆ। ਸੰਤ ਸਮਾਜ ਜਦੋਂ ਗੁਰੂ ਘਰ ਦੀ ਆਸਥਾ ਨੂੰ, ਗੁਰੂ ਦੇ ਘਰ ਦੀ ਆਸਥਾ ਨੂੰ ਠੇਸ ਪਹੁੰਚਦੀ ਆ, ਸੰਤ ਸਮਾਜ ਕੀ ਡੇਰਿਆਂ ਦੇ ਵਿੱਚ ਬਹਿ ਜਾਊਗਾ? ਸੰਤ ਸਮਾਜ ਸੁੱਤਾ ਰਹੂਗਾ? ਸੰਤ ਸਮਾਜ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਊਗਾ ਸਰਕਾਰਾਂ ਨੂੰ। ਅਸੀਂ ਗੁਰੂ ਘਰ, ਜੇ ਗੁਰੂ ਘਰ ਅੱਜ ਸਾਡੀ ਪਹਿਚਾਣ ਆ ਸਾਡੀ ਸੰਤ ਸਮਾਜ ਦੀ, ਅਸੀਂ ਸਾਡੀ ਗੁਰੂ ਰਵਿਦਾਸ ਕਰਕੇ ਆ, ਅਸੀਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਪੰਜਾਬ ਦੇ ਪ੍ਰਧਾਨ ਮਾਨਯੋਗ ਸੰਤ 108 ਕੁਲਵੰਤ ਰਾਮ ਜੀ ਭਰੋ ਮਜਾਰੇ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਵੱਖ-ਵੱਖ ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਰਿਆਂ ਨੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਔਰ ਜਿਹੜਾ ਉਹਨਾਂ ਨੇ ਕਿਹਾ ਵੀ ਇੱਕ ਨੋਟਿਸ ਜਿਹੜਾ ਭੇਜਿਆ, ਉਹਦੇ ਵਿੱਚ ਲਿਖਿਆ ਵੀ ਗੁਰੂ ਘਰ ਇੱਕ ਦੁਕਾਨਦਾਰੀ ਆ, ਗੁਰੂ ਘਰ ਨੂੰ ਇੱਕ ਦੁਕਾਨ ਦੱਸਿਆ ਉਹਨਾਂ ਨੇ ਨੋਟਿਸ ਦੇ ਮੁਤਾਬਕ। ਔਰ ਉਹਦੇ ਨਾਲ ਬਹੁਜਨ ਸਮਾਜ ਦੇ ਲੋਕਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ। ਔਰ ਇਸੇ ਕਰਕੇ, ਕਿਉਂਕਿ ਮਾਨਯੋਗ ਸਾਡੇ ਸੰਤ ਕੁਲਵੰਤ ਰਾਮ ਜੀ ਨੂੰ ਦੇਸ਼ਾਂ ਵਿਦੇਸ਼ਾਂ ਚੋਂ ਵੀ ਫੋਨ ਆਏ, ਇਸ ਕਰਕੇ ਅੱਜ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਭਰੋ ਮਜਾਰੇ ਤੋਂ ਉਹ ਚੱਲ ਕੇ ਆਪ ਇੱਥੇ ਜਲੰਧਰ ਤੋਂ ਇੱਥੇ ਆਏ ਆ। ਅਸੀਂ ਸਾਰਿਆਂ ਨੇ ਰਲ ਕੇ ਡੀਸੀ ਸਾਹਿਬ ਨੂੰ ਮੰਗ ਕੀਤੀ ਆ ਵੀ ਜਿਹਨੇ ਵੀ ਇਹ ਗੁਰੂ ਘਰ ਨੂੰ ਦੁਕਾਨ ਦੱਸਿਆ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉੱਤੇ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਔਰ ਜਿਹੜੀ ਗਲਾਡਾ ਵੱਲੋਂ ਸਾਨੂੰ ਨੋਟਿਸ ਭੇਜਿਆ ਗਿਆ ਵੀ ਉਹ ਢਾਹਣ ਦਾ, ਉਹਨੂੰ ਵਾਪਸ ਲਿਆ ਜਾਵੇ ਤੇ ਉਹਨੂੰ ਵਿਡਰਾਅ ਕਰਕੇ ਉਹਦਾ ਬਦਲਵਾਂ ਪ੍ਰਬੰਧ ਕੀਤਾ ਜਾਵੇ, ਇਹ ਮੰਗ ਕੀਤੀ ਆ। ਔਰ ਇਸ ਤੋਂ ਪਹਿਲਾਂ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਨੇ ਵੀ ਮਾਨਯੋਗ ਡੀਸੀ ਸਾਹਿਬ ਨੂੰ ਉਹ ਕਿਹਾ ਔਰ ਸੈਂਟਰ ਦੇ ਪੰਜਾਬ ਦੇ ਵਿੱਚ ਜਿਹੜੇ ਸੈਕਟਰੀ, ਚੀਫ ਸੈਕਟਰੀ ਨਾਲ ਵੀ ਉਹਨਾਂ ਨੇ ਫੋਨ ਤੇ ਗੱਲ ਕੀਤੀ ਸੀਗੀ ਤੇ ਇਸ ਗੁਰੂ ਘਰ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਇਹ ਸਾਰਾ ਵੱਖ-ਵੱਖ ਜਥੇਬੰਦੀਆਂ ਔਰ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੇ ਆ ਕੇ ਸਾਰਾ ਕੁਝ ਕੀਤਾ। ਅਸੀਂ ਸੰਤਾਂ ਮਹਾਂਪੁਰਸ਼ਾਂ ਦਾ ਆਪਣੇ ਵੱਲੋਂ ਔਰ ਸਮੂਹ ਲੁਧਿਆਣੇ ਦੀਆਂ ਧਾਰਮਿਕ ਜਥੇਬੰਦੀਆਂ, ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਜਥੇਬੰਦੀਆਂ, ਜਿਹੜੇ ਆਗੂ ਸਾਹਿਬਾਨ ਉਹ ਵੀ ਆਏ ਆ, ਸਾਰਿਆਂ ਦਾ ਅਸੀਂ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਜਮਾਲਪੁਰ ਗੁਰਦੁਆਰਾ ਗੁਰੂ ਰਵਿਦਾਸ ਜੀ, ਚੰਡੀਗੜ੍ਹ ਰੋਡ, ਜਮਾਲਪੁਰ ਅਵਾਣਾ, ਜੋ ਤਕਰੀਬਨ 1964 ਤੋਂ ਪੰਚਾਇਤ ਵੱਲੋਂ ਦਿੱਤੀ ਗਈ ਜ਼ਮੀਨ ਦੇ ਉੱਤੇ ਉਸਾਰਿਆ ਗਿਆ, ਉਸ ਨੂੰ ਗਲਾਡਾ ਦੇ ਵੱਲੋਂ 2019 ਤੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਨਜਾਇਜ਼ ਕਬਜ਼ਾ ਦੱਸਿਆ ਗਿਆ। ਉਸ ਦੇ ਉੱਤੇ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਜੱਦੋ-ਜਹਿਦ ਕੀਤੀ ਤੇ ਹਰ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਕਰਕੇ ਅਸੀਂ ਇਹ ਗੌਰਮੈਂਟ ਨੂੰ ਦੱਸਣਾ ਕਿ ਚਾਹਿਆ ਕਿ ਜੋ ਤੁਸੀਂ ਸਾਨੂੰ ਨਜਾਇਜ਼ ਕਬਜ਼ਾ ਕਹਿ ਰਹੇ ਹੋ, ਇਹ ਗੁਰਦੁਆਰਾ ਗੁਰੂ ਰਵਿਦਾਸ ਜੀ ਵੱਲੋਂ ਅਲਾਟ ਕੀਤੀ ਜਗ੍ਹਾ ਪੰਚਾਇਤ ਵੱਲੋਂ, ਉਸ ਦੇ ਉੱਤੇ ਕਬਜ਼ਾ ਹੈ। ਉਸ ਦੇ ਸਬੰਧ ਦੇ ਵਿੱਚ ਗਲਾਡਾ ਨੇ ਪ੍ਰਬੰਧਕ ਕਮੇਟੀ ਨੂੰ ਆਪਣੇ ਦਫ਼ਤਰ ਬੁਲਾਇਆ ਤੇ ਸਲਾਹ ਦਿੱਤੀ ਕਿ ਤੁਸੀਂ ਇੱਕ ਲੈਟਰ ਲਿਖ ਕੇ ਦਿਓ ਕਿ ਗਲਾਡਾ ਜੋ ਧਾਰਮਿਕ ਸਥਾਨਾਂ ਨੂੰ ਜੋ ਪਾਲਿਸੀ ਆ ਉਹਦੀ, ਉਸ ਦੇ ਅਧੀਨ ਧਾਰਮਿਕ ਸਥਾਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਦਾ, ਅਲਾਟ ਕਰਦਾ, ਉਸ ਸਕੀਮ ਦੇ ਵਿੱਚ ਅਸੀਂ ਤੁਹਾਨੂੰ ਇਹ ਜਗ੍ਹਾ ਅਲਾਟ ਕਰ ਦਿਆਂਗੇ। ਤੇ ਅਸੀਂ ਉਹ ਲੈਟਰ ਲਿਖ ਕੇ ਦੇ ਆਏ ਤੇ 2019 ਦੇ ਵਿੱਚ ਦਿੱਤਾ ਹੋਇਆ ਲੈਟਰ ਅਜੇ ਤੱਕ ਉਸ ਦਾ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ। ਵਿੱਚ ਵਿਚਾਲੇ 2021 ਦੇ ਵਿੱਚ ਇੱਕ ਪਤਾ ਲੱਗਿਆ ਸੀ ਸਾਨੂੰ, ਇੱਕ ਮੀਟਿੰਗ ਇਹਨਾਂ ਨੇ ਕਾਲ ਕੀਤੀ ਗਲਾਡਾ ਦੇ ਮਹਾਡਾ ਦੇ ਵਿੱਚ, ਮੋਹਾਲੀ ਦੇ ਵਿੱਚ, ਜੋ ਇਹਨਾਂ ਦਾ ਹੈੱਡਕੁਆਟਰ ਆ। ਉਸ ਦੇ ਵਿੱਚ 10/3/21 ਨੂੰ ਇੱਕ ਮੀਟਿੰਗ ਕਾਲ ਕੀਤੀ, ਜਿਸ ਦੇ ਵਿੱਚ ਵਕਫ board chief Chandigarh, estate officer Ludhiana ਤੇ ਚੀਫ ਐਡਮਿਨਿਸਟ੍ਰੇਟਿਵ ਅਫੀਸਰ ਗਲਾਡਾ ਇਹ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ। ਉਸ ਮੀਟਿੰਗ ਦਾ ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਕਿ ਗਲਾਡਾ ਜਿਹੜੀ ਜ਼ਮੀਨ ਆ ਸਾਡੀ ਮਾਲਕੀ, ਉਹ ਸਾਨੂੰ ਗੁਰਦੁਆਰਾ ਸਾਹਿਬ ਦੇ ਨਾਂ ਕਰਕੇ ਦੇਵੇ।
ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਕੀਤੀ ਅੱਜ?
ਤੇ ਅੱਗੇ ਤੋਂ ਅਸੀਂ ਡੀਸੀ ਸਾਹਿਬ ਨੂੰ ਇਸ ਸੰਬੰਧ ਦੇ ਵਿੱਚ ਅੱਜ ਫਿਰ ਨੋਟਿਸ ਦਿੱਤਾ। ਜੋ ਪਹਿਲਾਂ ਗਲਾਡਾ ਵਾਲੇ 10/4/25 ਨੂੰ ਇੱਕ ਨੋਟਿਸ ਸਰਵ ਕਰਕੇ ਆਏ ਸੀ ਗਲਾਡਾ ਗੁਰਦੁਆਰੇ ਦੇ ਵਿੱਚ ਜਾ ਕੇ, ਉਹਦੇ ਉੱਤੇ ਲਿਖਿਆ ਸੀ ਕਿ ਤੁਸੀਂ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਗਲਾਡਾ ਦੀ ਰਿਜ਼ਰਵ ਪਾਕਟ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਤੁਸੀਂ 7 ਦਿਨ ਦੇ ਅੰਦਰ ਅੰਦਰ ਇਸ ਸਥਾਨ ਦੇ ਮਾਲਕੀ ਦੇ ਕਾਗਜ਼ ਜਾਂ ਕੋਈ ਕੋਰਟ ਦਾ ਆਰਡਰ ਲੈ ਕੇ ਗਲਾਡਾ ਦੇ ਦਫ਼ਤਰ ਦੱਸੋ। ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ ਤਾਂ ਅਸੀਂ ਗਲਾਡਾ ਵਾਲੇ ਇੱਕ ਹਫ਼ਤੇ ਦੇ ਬਾਅਦ ਇੱਕ ਤਰਫਾ ਕਾਰਵਾਈ ਕਰਕੇ ਇਹ ਨਜਾਇਜ਼ ਕਬਜ਼ਾ ਹਟਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਤਾਂ ਕਿ ਜੋ ਵੀ ਇਹਦਾ ਖਰਚਾ ਹਰਜਾਨਾ ਹੋਏਗਾ ਉਹ ਅਸੀਂ ਤੁਹਾਡੇ ਕੋਲੋਂ ਕਲੇਮ ਕਰਾਂਗੇ। ਇਸ ਸਬੰਧ ਦੇ ਵਿੱਚ ਸਾਰੀਆਂ ਸੰਗਤਾਂ, ਸੰਤ ਸਮਾਜ, ਵਾਲਮੀਕ ਸਮਾਜ ਤੇ ਬੇਗਮਪੁਰਾ ਟਾਈਗਰ ਫੋਰਸ, ਸਰਬ ਸਤਿਗੁਰੂ ਰਵਿਦਾਸ ਧਰਮ ਸਮਾਜ, ਹੋਰ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਡੀਸੀ ਸਾਹਿਬ ਤੋਂ ਸਮਾਂ ਲਿਆ ਸੀਗਾ ਤੇ ਉਸੇ ਸੰਬੰਧ ਦੇ ਵਿੱਚ ਅਸੀਂ ਇਕੱਤਰ ਹੋਏ।